ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜੋਬ ਦਾ ਜਦੋਂ ਵੀ ਅਪਡੇਟ ਆਉਂਦਾ ਵਾ, ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਇਸ ਕਰਕੇ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਜਿਹੜੇ ਮੁੰਡੇ ਕੁੜੀ ਚੈਨਲ ਤੇ ਨਿਊ ਹਨ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ। ਲੈ ਕੇ ਚੱਲਦੇ ਵੀਡੀਓ ਤੇ। ਬਾਬਾ ਫਰੀਦ ਯੂਨੀਵਰਸਿਟੀ 'ਚ ਵੈਕੈਂਸੀ ਆਈ ਹੈ ਜੀ of Health and Science Faridkot. ਕਿੱਥੇ, ਕਿਹਦੇ ਅੰਡਰ ਹੁੰਦੀ ਸਾਇੰਸ ਦੇ? ਫਰੀਦਕੋਟ ਦੇ ਅੰਡਰ ਹੁੰਦੀਆਂ ਨੇ, ਠੀਕ ਹੈ ਜੀ। ਪੋਸਟ ਰੇਟ ਨਿਕਲੀਆਂ ਨੇ ਤੁਹਾਡੇ ਸਾਹਮਣੇ। ਇਹ ਅਫਸਰਾਂ ਦੇ ਪੋਸਟ ਨੇ, ਅਫਥਲਮਿਕ ਅਫਸਰਾਂ ਦੀ ਪੋਸਟਾਂ ਨੇ ਤੇ ਤੀਹ ਪੋਸਟਾਂ ਨੇ, ਠੀਕ ਹੈ ਜੀ। ਚਾਰ ਗਿਆਰਾਂ ਤੋਂ ਪੱਚੀ ਤੋਂ ਲੈ ਕੇ ਪੱਚੀ ਗਿਆਰਾਂ ਤੋਂ ਪੱਚੀ ਤੱਕ ਆਨਲਾਈਨ ਅਪਲਾਈ ਕਰਨਾ ਵਾ। ਪੰਜਾਬ ਦੇ ਉਮੀਦਵਾਰ ਸਾਰੇ ਅਪਲਾਈ ਕਰ ਸਕਦੇ ਨੇ, ਕੀ ਕੁੜੀਆਂ ਕੀ ਮੁੰਡੇ, ਠੀਕ ਹੈ ਜੀ। ਬਹੁਤ ਸੁਨਹਿਰੀ ਮੌਕਾ ਵਾ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ, ਏਜ ਲਿਮਿਟ, ਸਾਰਾ ਕੁਝ ਨੂੰ ਸਟੈਪ ਬਾय ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਤੁਸੀਂ ਆਪਣੀ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਨੋਟੀਫਿਕੇਸ਼ਨ ਤੇ। ਜਿਵੇਂ ਕਿ ਇਹ ਛੋਟਾ ਨੋਟੀਫਿਕੇਸ਼ਨ ਹੈ ਇਹਨਾਂ ਦਾ, ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਵਿੱਚ ਆਇਆ ਹੈਗਾ। ਜੇ ਕਿਸੇ ਨੂੰ ਇਹਦਾ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਫੁੱਲ ਨੋਟੀਫਿਕੇਸ਼ਨ ਹੀ ਹੈ ਇਹਦਾ, ਜਸਟ ਸੋਰਸ ਤੁਹਾਨੂੰ ਦਿਖਾ ਰਿਹਾ। ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਜਾ ਕੇ ਡਾਊਨਲੋਡ ਕਰ ਸਕਦੇ ਹੋ। ਜੇ ਕਿਸੇ ਨੇ ਕੁਝ ਪੁੱਛਣਾ ਕਰਨਾ ਹੁੰਦਾ ਵੈਕੈਂਸੀ ਨਾਲ ਰਿਲੇਟਡ, ਠੀਕ ਹੈ, ਬਾਬਾ ਫਰੀਦ ਦੇ ਵਿੱਚ ਆ, ਇਹਨਾਂ ਦੇ ਮੋਬਾਈਲ ਨੰਬਰ ਜਾਰੀ ਕੀਤੇ ਨੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਮੈਂ ਲਾਸਟ ਡੇਟ ਦੱਸਿਆ, ਚਾਰ ਤੋਂ ਲੈ ਕੇ ਪੱਚੀ ਤੱਕ ਲਾਸਟ ਡੇਟ ਆ। ਪੋਸਟ ਟੋਟਲ ਤੀਹ ਆਈਆਂ ਨੇ। ਹੁਣ ਦੇਖ ਲਓ, all category except S C category, ਜਿਹੜੀ ਐਸ ਆਈ ਕੈਟਾਗਰੀ ਦੇ ਵਿੱਚ ਆ ਜਾਂਦੇ ਨੇ, ਜਿਹੜੇ ਕਿ ਆਲ ਕੈਟਾਗਰੀ ਕੈਟਾਗਰੀ ਦੇ ਵਿੱਚ ਹੀ ਐਡ ਕਰਕੇ, ਜਨਰਲ ਵਗੈਰਾ ਵਿੱਚ ਕਰਕੇ, ਉਹਨਾਂ ਤੇਈ ਸੌ ਸੱਠ ਰੁਪਏ ਫੀਸ ਹੈ ਅਤੇ ਓਨਲੀ ਐਸ ਸੀ ਕੈਟਾਗਰੀ ਦੀ ਗਿਆਰਾਂ ਸੌ ਅੱਸੀ ਰੁਪਏ ਫੀਸ ਹੈ, ਠੀਕ ਹੈ ਜੀ। ਅਤੇ ਫੁੱਲ ਨੋਟੀਫਿਕੇਸ਼ਨ ਲੈ ਕੇ ਚੱਲਦੇ ਹਾਂ। ਆ ਇਹਨਾਂ ਦੀ ਜਿਹੜੀ ਕਿ ਚਿੱਠੀ ਹੈ ਸਿਹਤ ਵਿਭਾਗ ਦੀ, ਠੀਕ ਹੈ ਜੀ। ਇਹਦੇ ਵਿੱਚ ਬੋਲਿਆ ਨੇ, ਵਾਈਸ ਚਾਂਸਲਰ ਨੇ ਦੱਸਿਆ ਹੈਗਾ ਕਿ ਗਰੁੱਪ ਬੀ ਦੀਆਂ ਪੋਸਟਾਂ ਨੇ, ਤੀਹ ਪੋਸਟਾਂ ਨੇ। ਕਿੰਨੀਆਂ ਪੋਸਟਾਂ ਨੇ ਜੀ? ਤੀਹ ਪੋਸਟਾਂ ਨੇ, ਠੀਕ ਹੈ। ਇਹ ਜਿਹੜੇ ਕਿ ਹੋਰ ਪੋਸਟ ਨੇ, ਜਿਹੜੇ ਕਿ ਪਹਿਲਾਂ ਭਰੀਆਂ ਸੀ, ਉਸ ਤੋਂ ਰੀਜੁਆਇਨ ਦੁਬਾਰਾ ਤੋਂ ਕਰਵਾ ਰਹੇ ਨੇ ਇਹ, ਠੀਕ ਹੈ ਜੀ। ਪਹਿਲੇ ਪੋਸਟਾਂ ਕਿਸ ਟਾਈਮ ਮਤਲਬ ਕਿ ਭਰੀਆਂ ਹੋਣਗੀਆਂ, ਉਸ ਤੋਂ ਬੰਦੇ ਰਿਟਾਇਰ ਹੋ ਗਏ, ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਹੀ ਪੋਸਟਾਂ ਫਿਰ ਉਹਨਾਂ ਨੇ ਕੱਢੀਆਂ ਨੇ, ਠੀਕ ਹੈ ਜੀ। ਪੋਸਟਾਂ ਅਫਸਰ ਦੇ ਪੋਸਟਾਂ ਨੇ, ਤੀਹ ਪੋਸਟਾਂ ਨੇ। ਕਿੰਨੀਆਂ ਪੋਸਟਾਂ ਨੇ? ਤੀਹ ਪੋਸਟਾਂ ਨੇ। ਜਿਹੜੀ ਸੈਲਰੀ ਜਿਹੜੀ ਕਿ ਉਹਨਾਂ ਦੀ ਹੈਗੀ ਦਸ ਹਜ਼ਾਰ ਤਿੰਨ ਸੌ ਬੇਸਿਕ ਪੇ ਹੈ ਅਤੇ ਚੌਂਤੀ ਹਜ਼ਾਰ ਅੱਠ ਸੌ ਵਾਲਾ ਸਕੇਲ ਦਿੱਤਾ ਜਾਊ ਅਤੇ ਉਸ ਤੋਂ ਇਲਾਵਾ ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਜਿਹੜੀ ਕਿ ਸੈਲਰੀ ਇਹਨਾਂ ਨੂੰ ਦਿੱਤੀ ਜਾਊਗੀ, ਠੀਕ ਹੈ ਜੀ। ਇਹ ਸੈਲਰੀ ਗੱਲ ਅਤੇ ਕੁਆਲੀਫਿਕੇਸ਼ਨ ਪਰ ਪੰਜਾਬ ਸ਼ੁੱਡ ਦਸਵੀਂ ਦੇ ਵਿੱਚ ਪੰਜਾਬੀ ਇਹਨਾਂ ਨੇ ਕੰਪਲਸਰੀ ਕਿ should have be passed senior secondary part two examination in science, biology of subject of equal ਜਾਂ ਇਹਦੇ ਬਰੋਬਰ ਕੋਈ ਹੋਰ ਕੁਆਲੀਫਿਕੇਸ਼ਨ ਹੋਵੇ। Should be pass diploma of the ophthalmic assistant from, ਠੀਕ ਹੈ, ਯੂਨੀਵਰਸਿਟੀ ਤੋਂ ਹੋਣਾ ਚਾਹੀਦਾ ਤੁਹਾਡੇ ਕਿ ਇਹੀ ਪੋਸਟ ਨਾਲ ਰਿਲੇਟਡ ਤੁਹਾਡੇ ਕੋਲ ਡਿਪਲੋਮਾ ਹੋਣਾ ਜੋ ਕਿ ਜ਼ਰੂਰੀ ਹੈ, ਠੀਕ ਹੈ ਜੀ। ਤੀਹ ਪੋਸਟਾਂ ਨੇ, ਡਿਟੇਲ ਸਾਨੂੰ ਦਿੱਤਾ ਹੈ। ਈ ਡਬਲਯੂ ਐਸ ਦੋ ਪੋਸਟਾਂ ਫੀਮੇਲ ਦੀ, ਈ ਡਬਲਯੂ ਐਸ ਦੋ ਪੋਸਟ, ਐਮ ਬੀ ਦੀ ਚਾਰ ਪੋਸਟਾਂ, ਫੀਮੇਲ ਦੀ ਇੱਕ ਹੀ, ਐਸ ਸੀ ਫੀਮੇਲ ਜਿਹੜੀ ਕਿ ਚਾਰ ਪੋਸਟਾਂ, ਆਰ ਓ ਦੀਆਂ, ਸੋਰੀ ਜੀ, ਬੀਸੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਐਮ ਬੀ ਚਾਰ, ਐਕਸ ਸਰਵਿਸਮੈਨ ਆਰ ਓ ਤਿੰਨ, ਐਕਸ ਸਰਵਿਸਮੈਨ ਬੀਸੀ ਤਿੰਨ, ਸਪੋਰਟਸਮੈਨ ਦੀ ਇੱਕ ਪੋਸਟ ਹੈ, ਸਪੋਰਟਸਮੈਨ ਐਮ ਬੀ ਦੀ ਇੱਕ ਪੋਸਟ, ਹੈਂਡੀਕੈਪ ਦੇ ਦੋ ਪੋਸਟ ਤੇ ਹੈਂਡੀਕੈਪ ਫੀਮੇਲ ਦੇ ਦੋ ਪੋਸਟਾਂ ਨੇ। ਟੋਟਲ ਜੋ ਕਿ ਤੀਹ ਪੋਸਟਾਂ ਤੁਹਾਡੇ ਸਾਹਮਣੇ ਬਣ ਕੇ ਆ ਚੁੱਕੀਆਂ ਨੇ, ਠੀਕ ਹੈ ਜੀ। ਸਿਲੈਕਸ਼ਨ ਰਿਟਨ ਐਗਜ਼ਾਮ ਹੋਊਗਾ, ਨੱਬੇ ਨੰਬਰ ਦਾ ਰਿਟਨ ਐਗਜ਼ਾਮ ਹੋਊਗਾ ਤੇ ਦਸ ਨੰਬਰ ਜੋ ਐਕਸਪੀਰੀਅੰਸ ਦਿੱਤੇ ਜਾਣਗੇ। ਐਕਸਪੀਰੀਅੰਸ ਜਿਹੜਾ ਕਿ ਉਹਨਾਂ ਕੇ ਬੋਲਿਆ ਕਿ ਬਾਬਾ ਫਰੀਦ ਦਾ ਹੋਵੇ ਤਾਂ ਸਭ ਤੋਂ ਬੈਸਟ ਹੈ, ਠੀਕ ਹੈ ਜੀ। ਇਹ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਨੈਕਸਟ ਗੱਲ ਏਜ ਲਿਮਿਟ ਦੀ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਏਜ ਹੋਣੀ ਚਾਹੀਦੀ ਹੈ ਤੇ ਮੇਰੇ ਐਸਸੀ ਤੇ ਬੀਸੀ ਭਰਾ ਜਿਹੜੇ ਹੈਗੇ ਨੇ ਪੰਜ ਸਾਲ ਐਡ ਕਰ ਲੈਣ ਤੇ ਹੈਂਡੀਕੈਪਟ 'ਚ ਦਸ ਸਾਲ ਐਡ ਕਰ ਸਕਦੇ ਨੇ, ਠੀਕ ਹੈ ਜੀ। ਸੈਂਤੀ, ਦਸ, ਸੰਤਾਲੀ, ਸੰਤਾਲੀ ਸਾਲ ਤੱਕ ਉਹ ਭਰ ਸਕਦੇ ਨੇ। Candidate ex serviceman category relaxation will be, ਜਿਹੜੀ ਕਾਸਟ ਨੂੰ ਦੇ ਰਹੇ ਨੇ ਉਹ ਸੇਮ ਇਹਨਾਂ ਤੇ ਵੀ ਲਾਗੂ ਹੋਊਗੀ ਐਕਸ ਸਰਵਿਸਮੈਨ ਤੇ। ਟਰਮ ਐਂਡ ਕੰਡੀਸ਼ਨ ਵਿੱਚ ਦੱਸਿਆ, ਦਸਵੀਂ 'ਚ ਪੰਜਾਬੀ ਹੋਣੀ ਜਿਹੜੀ ਕਿ ਲਾਜ਼ਮੀ। ਬਾਕੀ ਪੜ੍ਹਨ ਵਾਲੀ ਗੱਲਾਂ ਨੇ, ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਪਿਆ ਹੋਊਗਾ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ ਤੇ ਫਾਰਮ ਪ੍ਰੋਪਰ ਪੜ੍ਹ ਕੇ ਹੀ ਭਰਨਾ ਵਾ। ਨੈਸ਼ਨੈਲਿਟੀ ਇੰਡੀਅਨ ਭਰ ਸਕਦੇ ਨੇ ਤੁਸੀਂ, ਠੀਕ ਹੈ ਜੀ। ਤੇ ਇਹਦੇ ਵਿੱਚ ਹੋਰ ਕੋਈ ਗੱਲਬਾਤ ਹੈ ਨਹੀਂ ਗੀ। ਤੇ ਨੈਕਸਟ ਗੱਲ ਹੁਣ ਭਰਨਾ ਕਿਵੇਂ ਇਹ ਇਹ ਭਰਨਾ ਜੀ ਆਨਲਾਈਨ। ਆਨਲਾਈਨ ਕਿਵੇਂ ਭਰਨਾ? ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ, ਤੁਸੀਂ ਉੱਥੇ ਜਾ ਕੇ ਅਪਲਾਈ ਕਰ ਸਕਦੇ ਹੋ ਜੇ ਕਿਸੇ ਨੇ ਫੋਨ ਤੇ ਕਰਨਾ ਵਾ। ਜੇ ਕਿਸੇ ਨੇ ਫੋਨ ਤੇ ਨਹੀਂ ਕਰਨਾ ਤਾਂ ਕੈਫੇ ਤੇ ਜਾਓ, ਉਹਨੂੰ ਆਪਣੀ ਵੀਡੀਓ ਦਿਖਾ ਦਿਓ ਤੇ ਤੁਹਾਨੂੰ ਉੱਥੋਂ ਪੋਸਟਾਂ ਜੋ ਕਿ ਫਿਲ ਕਰਕੇ ਦੇ ਦੇਣਗੇ, ਠੀਕ ਹੈ ਜੀ। ਹੁਣ ਨੈਕਸਟ ਗੱਲ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਆਪਣਾ WhatsApp group ਦਾ ਵੀ ਲਿੰਕ ਹੈ, ਤੁਸੀਂ ਉਹ ਵੀ ਜ਼ਰੂਰ ਜੁਆਇਨ ਕਰ ਲਓ। ਕਿਸੇ ਨੂੰ ਕੁਝ ਪੁੱਛਣਾ ਕਰਨਾ ਹੁੰਦਾ ਕਈ ਕਈ ਵਾਰ, ਠੀਕ ਹੈ ਜੀ। Open video description WhatsApp group link ਹੈ, ਉੱਥੇ ਜਾ ਕੇ ਆਪਣੇ ਕੋਲ ਜੁਆਇਨ ਕਰਨ ਤੋਂ ਕਦੇ ਕੁਝ ਮਰਜ਼ੀ ਪੁੱਛ ਕਰ ਸਕਦੇ ਨੇ। ਆਪਾਂ ਤੁਹਾਡੇ ਹਰ ਇੱਕ ਜਵਾਬ ਦਾ ਗੱਲ ਦਾ ਜਵਾਬ ਦੇਵਾਂਗੇ। ਤੇ ਆਪਣਾ ਮੋਬਾਈਲ ਨੰਬਰ ਹੈ, ਪਲੀਜ਼ ਇੱਥੇ ਓਨਲੀ WhatsApp message ਕੀਤਾ ਜਾਵੇ ਕਿ ਜ਼ਿਆਦਾ ਅਰਜੈਂਟ ਹੋਵੇ ਸਿਰਫ ਤਾਂ ਹੀ ਕਾਲ ਕੀਤੀ ਜਾਵੇ, ਠੀਕ ਹੈ ਜੀ। ਹੁਣ ਉਸ ਤੋਂ ਇਲਾਵਾ ਕਿਸੇ ਨੇ ਤਿਆਰੀ ਕਰਨੀ ਹੋਵੇ ਟੀਚਰ ਦੀ, ਕਾਹਦੀ ਤਿਆਰੀ ਕਰਨੀ ਹੋਵੇ ਟੀਚਰ ਦੇ ਵਿੱਚ, ਕਾਹਦੀ? Punjabi Master Cadre. ਸਾਰੇ ਲੈਕਚਰ ਪੇਡ ਦੇ ਰਹੇ ਨੇ, ਬਟ ਆਪਾਂ ਇਕੱਲੇ ਫ੍ਰੀ ਆਫ ਕੋਸਟ ਕਲਾਸਾਂ ਦੇ ਰਹੇ ਹਾਂ। ਆਪਣੀਆਂ ਕਲਾਸਾਂ ਤੁਸੀਂ ਪੇਡ ਕਲਾਸ ਨਾਲ ਕੰਪੈਰੀਜ਼ਨ ਕਰਕੇ ਦੇਖ ਲਿਓ, ਬਹੁਤ ਜ਼ਿਆਦਾ ਹਾਈ ਲੈਵਲ ਨੇ। ਤੁਹਾਡੇ ਵਾਸਤੇ ਲੈ ਕੇ ਆਉਣੇ ਆ, ਤੁਹਾਡੇ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਬੁੱਕਸ ਲੱਭ ਕੇ ਡੀਪਲੀ ਤਿਆਰੀ ਕਰਵਾਉਣੇ ਤੁਹਾਨੂੰ, ਠੀਕ ਹੈ ਜੀ। ਇੱਕ ਵਾਰੀ ਮੇਰੇ ਕਹਿੰਦੇ ਕਲਾਸ ਜ਼ਰੂਰ ਵਿਜ਼ਿਟ ਕਰੋ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੈਗਾ, ਨਹੀਂ ਤਾਂ ਆਪਣੇ ਚੈਨਲ 'ਤੇ ਜਾਓ, ਪਲੇਲਿਸਟ ਬਣੀ ਹੋਈ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਕਲਾਸ ਵਧੀਆ ਲੱਗਦੀਆਂ ਤਾਂ ਜ਼ਰੂਰ ਅੱਗੇ ਦੇਖਦੇ ਹੋ, ਜੇ ਨਹੀਂ ਵਧੀਆ ਲੱਗਦੇ ਛੱਡ ਦਿਓ, ਕੋਈ ਚੱਕਰ ਨਹੀਂ, ਪਰ ਇੱਕ ਵਾਰੀ ਜ਼ਰੂਰ ਦੇਖੋ, ਠੀਕ ਹੈ ਜੀ। ਤੁਹਾਡਾ ਜ਼ਰੂਰ ਇਹਦੇ ਵਿੱਚ ਭਲਾ ਹੀ ਹੋਵੇਗਾ। ਤੇ ਸਾਡੇ ਤੋਂ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.